ਸਤਿ ਸ੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਫਿਰ ਖੜੇ ਹਾਂ ਪਿੰਡ ਸੈਦਪੁਰ, ਜ਼ਿਲ੍ਹਾ ਕਪੂਰਥਲਾ ਵਿਖੇ, ਜਿੱਥੇ ਕਿ ਬਲਾਕ ਸੁਲਤਾਨਪੁਰ ਲੋਧੀ ਦੇ ਬਾਸਕਟਬਾਲ ਦਾ ਟੂਰਨਾਮੈਂਟ ਚੱਲ ਰਿਹਾ ਜੀ। ਟੂਰਨਾਮੈਂਟ 2 ਦਿਨ ਦਾ ਸੀ। ਪਹਿਲੇ 5 ਤਰੀਕ ਨੂੰ ਲੜਕੀਆਂ ਦੇ ਮੈਚ ਹੋਏ ਤੇ ਅੱਜ 6 ਤਰੀਕ ਤੇ ਲੜਕਿਆਂ ਦੇ ਬਾਸਕਟਬਾਲ ਦੇ ਮੈਚ ਚੱਲ ਰਹੇ ਆ। ਟੂਰਨਾਮੈਂਟ ਇੰਨਾ ਸੋਹਣਾ ਹੋਇਆ ਕਿ ਕਿਸੇ ਸਿਨੇਮੇ ਦੇ ਐਂਟਰਟੇਨਮੈਂਟ ਨਾਲੋਂ ਘੱਟ ਨਹੀਂ। ਜਿੰਨੇ ਸਵੇਰ ਤੋਂ ਲੈ ਕੇ ਹੁਣ ਤੱਕ ਮੈਚ ਹੋਏ ਆ, ਸਾਰੇ ਮੈਚ ਬਹੁਤ ਫਸਵੇਂ ਤੇ ਦਿਲ ਖਿੱਚਵੇਂ ਰਹੇ ਆ। ਤੇ ਆਪਾਂ ਇਸ ਸਕੂਲ ਦੇ ਕੋਚ ਸਾਹਿਬ ਦੀ ਪਹਿਲਾਂ ਵੀਡੀਓ ਵੀ ਕੀਤੀ ਸੀ ਤੇ ਉਹਨਾਂ ਨੇ ਪਿਛਲੀ ਵੀਡੀਓ ਵਿੱਚ ਜੋ ਗੱਲਾਂ ਕੀਆਂ ਸੀ, ਉਹ ਤੋਂ ਕਿਤੇ ਸੋਹਣੀ ਟੀਮ ਤਿਆਰ ਕੀਤੀ ਆ। ਉਹਨਾਂ ਦੀ ਅੰਡਰ 14 ਟੀਮ ਜਿਹੜੀ ਆ, ਉਹ ਫਾਈਨਲ ਜਿੱਤ ਚੁੱਕੀ ਆ। ਤੇ ਇਸ ਟਾਈਮ ਮੇਰੇ ਪਿੱਛੇ ਮੈਚ ਜਿਹੜਾ ਚੱਲ ਰਿਹਾ ਜੀ, ਅੰਡਰ 17 ਦਾ ਮੈਚ ਚੱਲ ਰਿਹਾ। ਤੇ ਆਪਾਂ ਟੂਰਨਾਮੈਂਟ ਦੀਆਂ ਤੁਹਾਨੂੰ ਝਲਕਾਂ ਦਿਖਾਵਾਂਗੇ। ਵੀਡੀਓ ਦੇ ਐਂਡ ਤੱਕ ਜੁੜੇ ਰਹੋ, ਆਪ ਵੀ ਦੇਖਿਓ, ਆਪਣੇ ਬੱਚਿਆਂ ਨੂੰ ਵੀ ਦਿਖਾਇਓ ਤੇ ਵੱਧ ਤੋਂ ਵੱਧ ਜਿੰਨਾ ਹੋ ਸਕੇ ਇਸ ਵੀਡੀਓ ਨੂੰ ਸ਼ੇਅਰ ਕਰਿਓ।
ਚਲੋ, ਉਹਨੂੰ ਛੱਡ ਕੇ ਆ ਗਿਆ ਉਹਨੂੰ। ਸ਼ਾਬਾਸ਼। ਹਾਂ, ਵਾਹ ਵਾਹ, ਚੱਲ ਚੱਲ।
ਵਿਦਿਆਰਥੀਆਂ ਦੀ ਪ੍ਰੇਰਨਾ ਸਰੋਤ, ਅਧਿਆਪਕਾਂ ਲਈ ਦਿਸ਼ਾ ਦਰਸ਼ਕ ਅਤੇ ਸਾਡੇ ਸਕੂਲ ਲਈ ਅਸ਼ੀਰਵਾਦ ਦੇ ਸਮਾਨ। ਰਿਟਾਇਰਡ ਪ੍ਰਿੰਸੀਪਲ, ਸਾਬਕਾ ਜਨਰਲ ਸਕੱਤਰ ਡੀਡੀਸੀ, ਜੀ ਆਇਆਂ ਨੂੰ ਸਰ। ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ ਸ਼੍ਰੀ ਹਰਪ੍ਰੀਤ ਮੋਤੀ ਜੀ ਨੂੰ, ਜਿਨ੍ਹਾਂ ਦਾ YouTube channel Talk and Travel।
ਦੋਸਤੋ, ਜਦੋਂ ਆਪਾਂ ਗਰਾਊਂਡ ਵਿੱਚ ਐਂਟਰ ਕਰਦੇ ਹਾਂ ਤਾਂ ਅੱਗੇ ਆ ਕੇ ਕੋਰਟ ਦੇ ਨਾਲ ਹੀ ਖੱਬੇ ਹੱਥ ਸਕੋਰ ਬੋਰਡ ਚੱਲ ਰਿਹਾ ਸੀ, ਜਿੱਥੇ ਸਟੂਡੈਂਟ ਸਕੋਰਾਂ ਦਾ ਦੇਖ ਰੇਖ ਕਰ ਰਹੇ ਸੀ ਤੇ ਸਾਥ ਦੇ ਰਹੇ ਸੀ ਉਹਨਾਂ ਦੇ ਟੀਚਰ ਸਾਹਿਬਾਨ।
ਦੋਸਤੋ, ਟੂਰਨਾਮੈਂਟ ਵਿੱਚ ਸਰਕਾਰੀ ਹਸਪਤਾਲ ਟਿੱਬਾ ਤੋਂ ਇੱਕ ਮੈਡੀਕਲ ਟੀਮ ਦਾ ਖਾਸ ਪ੍ਰਬੰਧ ਕੀਤਾ ਗਿਆ ਤਾਂ ਕਿ ਖਿਡਾਰੀਆਂ ਦੇ ਜੇਕਰ ਖੇਡ ਦੇ ਦੌਰਾਨ ਕੋਈ ਸੱਟ ਲੱਗ ਜਾਂਦੀ ਹੈ ਜਾਂ ਗਰਮੀ ਕਾਰਨ ਕੋਈ ਪ੍ਰੋਬਲਮ ਆ ਜਾਂਦੀ ਹੈ, ਉਹਨਾਂ ਨੂੰ ਮੌਕੇ ਤੇ ਹੀ ਮੁੱਢਲੀ ਸਹਾਇਤਾ ਦਿੱਤੀ ਜਾ ਸਕੇ। ਇਹ ਸਕੂਲ ਦਾ ਬਹੁਤ ਵਧੀਆ ਉਪਰਾਲਾ ਸੀ। ਮੈਡੀਕਲ ਟੀਮ ਦੇ ਨਾਲ ਨਾਲ ਖਿਡਾਰੀਆਂ ਦੇ ਖਾਣ ਪੀਣ ਦਾ ਵੀ ਖਾਸ ਧਿਆਨ ਰੱਖਿਆ ਗਿਆ। ਸਕੂਲ ਵੱਲੋਂ ਲੰਗਰ ਦਾ ਪ੍ਰਬੰਧ ਕੀਤਾ ਗਿਆ, ਕਿਉਂਕਿ ਸੁਲਤਾਨਪੁਰ ਲੋਧੀ ਬਲਾਕ ਦੇ ਸਕੂਲ ਜਿਨ੍ਹਾਂ ਦੀਆਂ ਟੀਮਾਂ ਇੱਥੇ ਪਾਰਟੀਸਪੇਟ ਕਰਨ ਆਈਆਂ ਸੀ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਕਈ ਟੂਰਨਾਮੈਂਟ ਵਿੱਚ ਇਹਨਾਂ ਚੀਜ਼ਾਂ ਦੀ ਕਮੀ ਆ ਜਾਂਦੀ ਹੈ ਤੇ ਪਰ ਸਕੂਲ ਨੇ ਇਸ ਚੀਜ਼ ਦਾ ਵੀ ਖਾਸ ਖਿਆਲ ਰੱਖਿਆ, ਜਿਸ ਵਿੱਚ ਸਕੂਲ ਦੇ ਸਮੂਹ ਸਟਾਫ ਤੇ ਸਟੂਡੈਂਟ ਜਿਹੜੇ ਆ, ਉਹਨਾਂ ਨੇ ਸਾਥ ਦਿੱਤਾ ਇਸ ਪ੍ਰਬੰਧ ਵਾਸਤੇ। ਦੋਸਤੋ, ਅੰਡਰ 17 ਦਾ ਫਾਈਨਲ ਮੈਚ ਸ਼ੁਰੂ ਹੋਣ ਜਾ ਰਿਹਾ ਤੇ ਬੱਚਿਆਂ ਨੂੰ ਆਸ਼ੀਰਵਾਦ ਦੇ ਰਹੇ ਹਨ ਸਰਦਾਰ ਅਮਰੀਕ ਸਿੰਘ, ਰਿਟਾਇਰ ਪ੍ਰਿੰਸੀਪਲ, ਸਰਦਾਰ ਗੁਰਚਰਨ ਸਿੰਘ ਚਾਹਲ, ਮੌਜੂਦਾ ਪ੍ਰਿੰਸੀਪਲ, ਤੇ ਸਰਦਾਰ ਰਣਜੀਤ ਸਿੰਘ, retire PTI teacher, Gurdial Singh, lecturer physical education, school Dadwindi ਤੋਂ ਤੇ ਨਾਲ ਸਕੂਲ ਦਾ ਸਮੂਹ ਸਟਾਫ। ਤੇ ਇੱਧਰ ਗੱਲ ਕਰੀਏ ਜੀ, ਬੱਚੇ ਵਾਰਮ ਅਪ ਕਰ ਰਹੇ ਦੋਨਾਂ ਟੀਮਾਂ ਦੇ ਤੇ ਮੈਚ ਸ਼ੁਰੂ ਹੋਣ ਜਾ ਰਿਹਾ। ਤੇ ਆਹ ਟੀਮ ਦੀ ਗੱਲ ਕਰੀਏ ਤਾਂ ਸ਼੍ਰੀ ਹਰਕ੍ਰਿਸ਼ਨ ਪਬਲਿਕ ਸਕੂਲ ਸੁਲਤਾਨਪੁਰ ਲੋਧੀ ਦੀ ਹੈ ਤੇ ਇੱਧਰ ਦੂਜੇ ਪਾਸੇ ਸੈਦਪੁਰ ਸਕੂਲ ਦੀ ਟੀਮ ਆਪਣੇ ਮੈਚ ਦੀ ਤਿਆਰੀ ਕਰ ਰਹੀ ਹੈ ਜੀ। ਕੋਚ ਸਾਹਿਬ ਬੱਚਿਆਂ ਨੂੰ ਇੰਸਟਰਕਸ਼ਨ ਦੇ ਕੇ ਗਰਾਊਂਡ ਵੱਲ ਭੇਜ ਦਿੱਤਾ ਗਿਆ ਤੇ ਰੈਫਰੀ ਸਾਹਿਬ ਵੱਲੋਂ ਮੈਚ ਸ਼ੁਰੂ ਕਰਵਾ ਦਿੱਤਾ ਗਿਆ ਜੀ। ਸੈਦਪੁਰ ਦੀ ਟੀਮ ਅਟੈਕ ਤੇ ਖੇਡ ਰਹੀ ਹੈ ਤੇ ਨੰਬਰ ਆਉਂਦਾ ਆਉਂਦਾ ਰਹਿ ਗਿਆ ਤੇ ਕੋਚ ਸਾਹਿਬ ਦਾ ਪੂਰਾ ਜ਼ੋਰ ਲੱਗਾ ਹੋਇਆ। ਓ ਵੈਰੀ ਗੁੱਡ, ਨੰਬਰ ਆ ਗਿਆ ਜੀ।
ਡਿਫੈਂਸ, ਡਿਫੈਂਸ ਲੈ ਕੇ।
ਕੋਚ ਸਾਹਿਬ ਬਾਹਰੋਂ ਇੰਸਟਰਕਸ਼ਨ ਆਪਣੇ ਪਲੇਅਰਾਂ ਨੂੰ ਦੇ ਰਹੇ ਆ ਤੇ ਡਿਫੈਂਸ ਕਰਨ ਲਈ ਬੋਲ ਰਹੇ ਆ। ਤੇ ਕੋਸ਼ਿਸ਼ ਹੈਗੀ ਆ ਜੀ ਸੁਲਤਾਨਪੁਰ ਲੋਧੀ ਸਕੂਲ ਦੀ। ਤੇ ਬਾਲ ਲੈ ਗਿਆ ਜੀ ਸੈਦਪੁਰ ਦਾ ਖਿਡਾਰੀ ਬਹੁਤ ਫੁਰਤੀ ਨਾਲ, ਇੱਕ ਦੋ ਨੰਬਰ ਹੋਰ ਟੀਮ ਦੇ ਖਾਤੇ ਵਿੱਚ। ਕੋਚ ਸਾਹਿਬ ਖੁਸ਼ ਹੋ ਰਹੇ।
ਹਾਂਜੀ ਦੋਸਤੋ, ਜਿਵੇਂ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਦੱਸਿਆ ਕਿ ਪਿੰਡ ਸੈਦਪੁਰ, ਜ਼ਿਲ੍ਹਾ ਕਪੂਰਥਲਾ ਵਿਖੇ ਬਾਸਕਟਬਾਲ ਦਾ ਟੂਰਨਾਮੈਂਟ ਚੱਲ ਰਿਹਾ। 2 ਦਿਨ ਦਾ ਟੂਰਨਾਮੈਂਟ ਰਿਹਾ। ਪਹਿਲੇ ਦਿਨ ਲੜਕੀਆਂ ਦੇ ਮੈਚ ਹੋਏ, ਬਹੁਤ ਸੋਹਣੇ ਸਫਲ ਮੈਚ, ਤੇ ਅੱਜ ਜਿਹੜੇ ਆ ਲੜਕਿਆਂ ਦੇ ਮੈਚ ਚੱਲ ਰਹੇ ਆ। ਸਾਡੇ ਤੁਸੀਂ ਪਿੱਛੇ ਦੇਖ ਰਹੇ ਆ ਜੀ, ਫਾਈਨਲ ਮੈਚ ਚੱਲ ਰਿਹਾ, ਜਿਹਦੇ ਵਿੱਚ ਇਸੇ ਸਕੂਲ ਦੀ ਟੀਮ ਸੈਦਪੁਰ ਦੀ ਉਹ ਮਤਲਬ ਖੇਡ ਰਹੀ ਆ ਤੇ ਆਪਾਂ ਜ਼ਿਆਦਾ ਜਾਣਕਾਰੀ ਜਿਹੜੇ ਸਕੂਲ ਦੇ ਪ੍ਰਿੰਸੀਪਲ ਸਾਹਿਬ ਸਰਦਾਰ ਗੁਰਚਰਨ ਸਿੰਘ ਚਾਹਲ ਜੀ ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਟੂਰਨਾਮੈਂਟ ਕਿਵੇਂ ਚੱਲ ਰਿਹਾ ਤੇ ਕੀ ਉਹਨਾਂ ਦੀਆਂ ਕੋਸ਼ਿਸ਼ਾਂ ਰਹੀਆਂ ਟੂਰਨਾਮੈਂਟ ਨੂੰ ਸਫਲ ਬਣਾਉਣ ਲਈ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸਰ, ਤੁਸੀਂ ਪੂਰੇ ਟੂਰਨਾਮੈਂਟ ਤੇ ਚਾਨਣਾ ਪਾ ਦਿਓ ਆਪਣੇ ਸ਼ਬਦਾਂ ਦੇ ਵਿੱਚ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਇਹ ਹਰ ਸਾਲ ਦੀ ਤਰ੍ਹਾਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਜਾਂਦਾ ਆ, ਕਿਉਂਕਿ ਐਜੂਕੇਸ਼ਨ ਦਾ ਜਿਹੜਾ ਏਮ ਹੈ ਉਹ ਬੱਚੇ ਦਾ ਇੱਕ ਸਰਬਪੱਖੀ ਵਿਕਾਸ ਹੈ। ਔਰ ਸਰਬਪੱਖੀ ਵਿਕਾਸ ਜਿਹੜਾ ਹੈ ਉਹ ਬੱਚੇ ਦੇ ਸਰੀਰਕ ਵਿਕਾਸ ਤੋਂ ਜਿਹੜਾ ਉਹ ਸ਼ੁਰੂ ਹੁੰਦਾ ਆ। ਸੋ ਇਸ ਉਪਰਾਲੇ ਦੇ ਤਹਿਤ ਜੋ ਸਾਨੂੰ ਕੈਲੰਡਰ ਪੰਜਾਬ ਸਰਕਾਰ ਵੱਲੋਂ, ਸਕੂਲ ਸਿੱਖਿਆ ਵਿਭਾਗ ਵੱਲੋਂ ਮਿਲਿਆ, ਉਹਦੇ ਵਿੱਚ ਸ਼ੁਰੂਆਤੀ ਤੌਰ ਤੇ ਬਲਾਕ ਦੇ ਜਿਹੜੇ ਟੂਰਨਾਮੈਂਟ ਹੋਣੇ ਹੁੰਦੇ ਆ, ਉਸੇ ਲੜੀ ਤਹਿਤ ਸੁਲਤਾਨਪੁਰ ਬਲਾਕ 2 ਦੇ ਜਿਹੜੇ ਬਾਸਕਟਬਾਲ ਦੇ ਟੂਰਨਾਮੈਂਟ ਆ, ਦੋ ਰੋਜ਼ਾ ਜਿਹੜਾ ਟੂਰਨਾਮੈਂਟ ਉਹ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸੈਦਪੁਰ ਵਿਖੇ ਜਿਹੜਾ ਉਹ ਕਰਵਾਇਆ ਜਾ ਰਿਹਾ ਆ। ਸੋ ਇਹਦੇ ਵਿੱਚ ਸਾਰੇ ਜਿਹੜੇ ਪਤਵੰਤੇ ਸੱਜਣ ਆ, ਸਾਡੇ ਜੋ ਫਿਜ਼ੀਕਲ ਐਜੂਕੇਸ਼ਨ ਦੇ ਟੀਚਰ ਆ, ਸਰਦਾਰ ਅਮਰੀਕ ਸਿੰਘ ਜੀ, ਸਾਡੇ ਗੈਸਾ ਪ੍ਰਧਾਨ, DTC ਦੇ ਜਨਰਲ ਸਕੱਤਰ ਸਪੈਸ਼ਲ ਖਾਸ ਤੌਰ ਤੇ ਪਹੁੰਚੇ ਆ ਇਹਦੇ ਵਿੱਚ। ਸੋ ਇਹਦੇ ਬਹੁਤ ਹੀ ਵਧੀਆ ਪ੍ਰਬੰਧ ਜਿਹੜਾ ਸਾਡੇ ਕੋਚ ਜੋ ਬਾਸਕਟਬਾਲ ਦੇ ਆ ਰਕੇਸ਼ ਜੀ ਹੁਣੀ, ਕੁਲਬੀਰ ਸਿੰਘ ਹੁਣੀ, ਇਹਨਾਂ ਵੱਲੋਂ ਆਪਣੇ ਸਹਿਯੋਗੀਆਂ ਦੇ ਨਾਲ ਮਿਲ ਕੇ ਸਾਰਾ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਆ। ਸੋ ਪਿਛਲਾ ਮੈਚ ਜਿਹੜਾ ਕਿ ਅੰਡਰ 14 ਵਾਲਾ ਅਸੀਂ ਦੇਖਿਆ, ਸੋ ਸੀਨੀਅਰ ਸੈਕੰਡਰੀ ਸਕੂਲ ਸੈਦਪੁਰ ਔਰ ਗੁਰੂ ਹਰਕ੍ਰਿਸ਼ਨ ਸਕੂਲ RCF ਦੇ ਦਰਮਿਆਨ ਜਿਹੜਾ ਹੋਇਆ, ਬਹੁਤ ਹੀ ਉੱਚ ਪਾਏ ਦਾ ਕੁਆਲਿਟੀ ਦਾ ਮੈਚ। ਇਸ ਤਰ੍ਹਾਂ ਦੇ ਮੈਚ, ਕਿਉਂਕਿ ਬਾਸਕਟਬਾਲ ਇੱਕ ਬਹੁਤ ਟੈਕਨੀਕਲ ਗੇਮ ਆ।
ਬਿਲਕੁਲ।
ਸੋ ਇਹਦੇ ਵਾਸਤੇ ਸਪੈਸ਼ਲ ਗਰਾਊਂਡ ਔਰ ਟੈਕਨੀਕ ਦੀ ਲੋੜ ਹੁੰਦੀ ਆ। ਸੋ ਜਿਸ ਤਰ੍ਹਾਂ ਬੱਚਿਆਂ ਨੇ ਪਰਫਾਰਮ ਕੀਤਾ, ਉਸ ਤੋਂ ਦੇਖ ਕੇ ਲੱਗਦਾ ਹੈ ਕਿ ਜੋ ਸਾਡੇ ਮਿਹਨਤ ਹੈ ਸਾਡੇ ਸਟਾਫ ਦੀ, ਸਾਡੇ ਕੋਚ ਸਾਹਿਬਾਨ ਦੀ, ਫਿਜ਼ੀਕਲ ਐਜੂਕੇਸ਼ਨ ਵਾਲੇ ਸਾਡੇ ਅਧਿਆਪਕ ਸਾਹਿਬਾਨ ਦੀ, ਪੰਜਾਬ ਜ਼ਰੂਰ ਬੁਲੰਦੀਆਂ ਨੂੰ ਜਿਹੜਾ ਛੂਹੂਗਾ, ਕਿਉਂਕਿ ਕੋਈ ਵੀ ਗੇਮ ਜਿਹੜੀ ਸਕੂਲਾਂ ਵਿੱਚ ਜਿੰਦਾ ਹੈ, ਉਹੋ ਹੀ ਉਹਦੇ ਵਿੱਚ ਹੀ ਨੈਸ਼ਨਲ, ਏਸ਼ੀਅਨ ਤੇ ਓਲੰਪਿਕ ਤੱਕ ਬੱਚੇ ਜਿਹੜੇ ਆ ਉਸੇ ਗੇਮ ਦੇ ਵਿੱਚੋਂ ਹੀ ਜਾਂਦੇ ਨੇ। Thank you.
Sir, ਤੁਹਾਡੇ ਸਕੂਲ ਦਾ ਮੈਨੂੰ ਉਪਰਾਲਾ ਬਹੁਤ ਸੋਹਣਾ ਲੱਗਾ। ਮੈਂ ਦੇਖਿਆ, ਪਹਿਲਾਂ ਵੀ ਤੁਹਾਡੇ ਸਕੂਲ ਆ ਚੁੱਕਾ, ਬਹੁਤ ਸੋਹਣੀ ਗਰਾਊਂਡ ਤਿਆਰ ਕੀਤੀ ਹੋਈ ਆ। ਤੇ ਇੱਕ ਤਰਾਸਦੀ ਸਮੇਂ ਦੀ ਇਹ ਵੀ ਆ ਵੀ ਨੌਜਵਾਨ ਬਹੁਤ ਸਾਰੇ ਖੇਡਾਂ ਤੋਂ ਪਿੱਛੇ ਹੁੰਦੇ ਜਾ ਰਹੇ ਆ। ਉਹਨਾਂ ਨੂੰ ਆਪਾਂ ਕਿਵੇਂ ਮੋਟੀਵੇਟ ਕਰਕੇ ਗਰਾਊਂਡਾਂ ਨਾਲ ਜੋੜ ਸਕਦੇ ਆ, ਕਿ ਮਾਪਿਆਂ ਦਾ ਵੀ ਇਹਦੇ ਵਿੱਚ ਸਹਿਯੋਗ ਨਾਲ ਚਾਹੀਦਾ ਕਿ ਨਹੀਂ ਚਾਹੀਦਾ?
ਬੇਸਿਕਲੀ ਜਿਹੜਾ ਬੱਚਾ ਆ, ਉਹ ਸੁਸਾਇਟੀ ਦੀ ਜਾਂ ਦੇਸ਼ ਦੀ ਜ਼ਿੰਮੇਵਾਰੀ ਆ ਤੇ ਦੇਸ਼ ਦੀ ਪ੍ਰਾਪਰਟੀ ਆ। ਬਿਲਕੁਲ। ਉਹ ਮਾਪਿਆਂ ਦੇ ਰਾਹੀਂ ਇਸ ਦੁਨੀਆ 'ਚ ਆਉਂਦਾ ਆ, ਪਰ ਉਹਨੂੰ ਸਾਂਭਣਾ, ਉਹਨੂੰ ਇੱਕ ਜ਼ਿੰਮੇਵਾਰ ਨਾਗਰਿਕ ਬਣਾਉਣ ਦੀ ਜ਼ਿੰਮੇਵਾਰੀ ਉਹ ਸਿਰਫ ਮਾਪੇ ਤੇ ਨਹੀਂ ਹੈ। ਸੋ ਮਾਪੇ ਦੀ ਸਪੋਰਟ ਚਾਹੀਦੀ ਆ। ਸੋ ਇਹ ਸਕੂਲ, ਸਾਡੀਆਂ ਜਿਵੇਂ ਨਗਰ ਦੀਆਂ ਜਿਹੜੀਆਂ ਸੰਸਥਾਵਾਂ ਹੁੰਦੀਆਂ ਆ, ਯੂਥ ਕਲੱਬ ਨੇ, ਪੰਚਾਇਤਾਂ ਨੇ, NGOs ਨੇ ਔਰ ਈਵਨ ਸਰਕਾਰ ਹੈ, ਇਹਨਾਂ ਸਾਰਿਆਂ ਦਾ ਇੱਕ ਸਾਂਝਾ ਉਪਰਾਲਾ ਹੈ। ਸੋ ਇਹ ਬਹੁਤ ਵੱਡੇ ਪੱਧਰ ਤੇ ਉਪਰਾਲੇ ਜਿਹੜੇ ਆ, ਇਹ ਹਰ ਲੈਵਲ ਤੇ ਉਹ ਕੀਤੇ ਜਾ ਰਹੇ ਆ। ਸੋ ਸੈਦਪੁਰ ਦੇ ਪੰਚਾਇਤ ਵੱਲੋਂ, ਪਤਵੰਤੇ ਸੱਜਣਾਂ ਵੱਲੋਂ ਬਹੁਤ ਵੱਡਾ ਸਹਿਯੋਗ ਇਸ ਗਰਾਊਂਡ ਨੂੰ ਬਣਾਉਣ ਵਿੱਚ ਕੀਤਾ ਗਿਆ, ਕਿਉਂਕਿ ਆਪਾਂ ਨੂੰ ਪਤਾ ਕਿ ਜਿਹੜੀ ਬਾਸਕਟਬਾਲ ਦੀ ਗਰਾਊਂਡ ਆ, 7-8 ਲੱਖ ਦਾ ਇਸ ਦਾ ਬਜਟ ਹੁੰਦਾ ਆ। ਸੋ ਇਹਦੇ 'ਚ ਬਹੁਤ ਜਿਹੜਾ ਜ਼ਿਆਦਾ ਯੋਗਦਾਨ ਆ, ਉਹ ਪਿੰਡ ਵਾਸੀਆਂ ਵੱਲੋਂ ਕੀਤਾ ਗਿਆ। ਸੋ ਇਹਨਾਂ ਦਾ ਅਸੀਂ ਆਪਣੇ ਤੌਰ ਤੇ, ਮੈਂ ਪੂਰੇ ਸਟਾਫ ਵੱਲੋਂ ਇਹਨਾਂ ਦੇ ਧੰਨਵਾਦੀ ਵੀ ਆ ਕਿ ਜਦੋਂ ਤੋਂ ਗਰਾਊਂਡ ਬਣੀ ਆ, ਸਕੂਲ ਦੇ ਵਿੱਚ, ਪਿੰਡ ਦੇ ਵਿੱਚ ਜਿਹੜਾ ਖੇਡ ਕਲਚਰ ਆ, ਉਹ ਪ੍ਰਮੋਟ ਹੋਇਆ ਆ। ਸਵੇਰੇ ਸ਼ਾਮ ਬੱਚੇ ਜਿਹੜੇ ਆ, ਉਹ ਆ ਕੇ ਪ੍ਰੈਕਟਿਸ ਕਰਦੇ ਆ ਔਰ ਬੱਚੇ ਜਿਹੜੇ ਹੌਲੀ ਹੌਲੀ ਉਹ ਖੇਡਾਂ ਵਾਲੇ ਪਾਸੇ ਨੂੰ ਪ੍ਰੇਰਿਤ ਹੋ ਰਹੇ ਆ। Thank you.
ਧੰਨਵਾਦ ਸਰ। ਤੇ ਇਹ ਜੀ ਸਕੂਲ ਦੇ ਪ੍ਰਿੰਸੀਪਲ ਸਰ ਸਨ। ਤੇ ਦੋਸਤੋ, ਤੁਸੀਂ ਜਾਣਾ ਨਹੀਂ, ਵੀਡੀਓ ਦੇ ਐਂਡ ਤੱਕ ਜ਼ਰੂਰ ਰਹਿਓ। ਆਪਾਂ ਮੈਚ ਦੀਆਂ ਝਲਕਾਂ ਵੀ ਦਿਖਾਵਾਂਗੇ ਤੇ ਜਿਹੜਾ ਪਲੇਅਰ ਵਧੀਆ ਖੇਡੇਗਾ, ਬੈਸਟ ਨਿਕਲੇਗਾ, ਤਾਂ ਆਪਾਂ ਉਹਦੇ ਨਾਲ ਵੀ ਗੱਲਬਾਤ ਕਰਾਂਗੇ। ਜੁੜੇ ਰਹਿਣਾ ਜੀ ਵੀਡੀਓ ਦੇ ਐਂਡ ਤੱਕ।
ਸਮਝ ਲੱਗ ਗਈ? ਉਹ ਤੂੰ ਬਾਲ ਮਾਰਦਾ ਛੋਟੀ, ਵੱਡੀ ਰੱਖ ਕੇ ਬਾਲ ਮਾਰ, ਹਾਈਟ ਦੇ ਕੇ ਬਾਲ ਮਾਰ, ਫਿਰ ਪਊਗੀ ਬਾਲ, ਅਦਰਵਾਈਜ਼ ਬਾਲ ਨਹੀਂ ਪੈਣੀ। ਹਾਈਟ ਦੇ ਕੇ ਹੱਥ ਸਿੱਧਾ ਰੱਖ, ਕੂਹਣੀ ਐਲਬੋ ਪੂਰੀ ਖੋਲ੍ਹ, ਫਿਰ ਬਾਲ ਪੈਣੀ ਆ। ਸਮਝ ਲੱਗ ਗਈ? ਤਗੜੇ ਹੋ ਕੇ ਖੇਲਣਾ। ਓ ਤੇਰੇ ਕੋਲ ਬਹੁਤ ਕੁਛ ਆ ਖੇਲਣ ਨੂੰ, ਤੇ ਗੇਮ ਦਿਖਾ ਫਿਰ ਅੰਦਰ ਜਾ ਕੇ, ਡਰ ਨਾ। ਸਮਝ ਆ ਗਈ? ਚਲੋ ਫਿਰ, ਸ਼ਾਬਾਸ਼, ਨਿਕਲੋ ਫਿਰ, ਚਲੋ ਫਿਰ, ਚਲੋ ਫਿਰ।
Government Senior Secondary School, Saidpur. Well played, team. Congratulations.
ਇਹ ਸੰਪੰਨ ਹੋਏ ਨੇ ਔਰ ਜਿਹੜੇ ਅਫੀਸ਼ੀਅਲ ਹੈ, ਉਹਨਾਂ ਨੇ ਵੀ ਜਿਹੜੀ ਬਹੁਤ ਹੀ ਇਮਾਨਦਾਰੀ ਨਾਲ ਜਿਹੜੀ ਆ ਉਹ ਰੈਫਰੀ ਅੰਪਾਇਰਿੰਗ ਕੀਤੀ ਹੈ ਔਰ ਪਲੇਅਰਸ ਵੀ ਬਿਲਕੁਲ ਜਿੱਤ ਹਾਰ ਤੋਂ ਉੱਪਰ ਉੱਠ ਕੇ ਇਹਨਾਂ ਬੱਚਿਆਂ ਨੇ ਗੇਮਾਂ ਦੇ ਵਿੱਚ ਭਾਗ ਲਿਆ। ਔਰ ਮੈਂ ਇਹ ਜਿਹੜਾ ਟੂਰਨਾਮੈਂਟ ਹੈ, ਇਹਦੇ ਕਾਮਯਾਬੀ ਦੇ ਪਿੱਛੇ ਜਿਹੜਾ ਹੱਥ ਹੈ, ਉਹ ਚਾਹਲ ਸਾਹਿਬ, ਰਕੇਸ਼ ਜੀ ਵਧਾਈ ਦੇ ਪਾਤਰ ਨੇ। ਬੇਟਾ, ਮੈਂ ਤੁਹਾਨੂੰ ਇੱਕ ਹੀ ਗੱਲ ਕਹਿਣੀ ਓ, ਵੇਖੋ, ਹਾਰ ਜਿੱਤ ਇਹ ਤਾਂ ਹੁੰਦੀ ਹੈ, ਇੱਕ ਟੀਮ ਨੇ ਜਿੱਤਣਾ, ਇੱਕ ਨੇ ਹਾਰਨਾ, ਪਰ ਜਿਹੜਾ ਬੱਚਾ ਗਰਾਊਂਡ 'ਚ ਆ ਗਿਆ, ਉਹਦੇ ਲਈ ਬਹੁਤ ਵੱਡੀ ਅਚੀਵਮੈਂਟ ਹੈ, ਉਹ ਤੁਹਾਡੇ ਲਈ ਇੱਕ ਬਹੁਤ ਵੱਡੀ ਜਿੱਤ ਹੈ। ਸੋ ਇੱਕ ਵਾਰੀ ਆਪਣੇ ਆਪ ਲਈ ਜਿਹੜੇ ਬੱਚੇ ਨੇ, ਸਾਰੀ ਟੀਮਾਂ ਪਲੀਜ਼ ਆਪਣੇ ਆਪ ਲਈ ਕਲੈਪਿੰਗ ਕਰੋ।
ਦੇਖੋ ਬੇਟਾ, ਅੱਜ ਬਲਾਕ ਹੈ, ਇਹ ਬਲਾਕ ਤੋਂ ਫਰਦਰ ਡਿਸਟ੍ਰਿਕਟ ਦੀ ਜਿਹੜੀ ਇੱਕ ਗੱਲੋਂ ਸਿਫਤ ਕਰਾਂਗਾ। ਹਲੇ ਮੈਂ ਆਪਣੇ ਪੁਰਾਣੇ ਸਕੂਲ ਗੱਲ ਕਰਕੇ ਹਟਿਆ, ਜਿਹੜਾ ਲੇਡੀ ਸਟਾਫ ਹੈ, ਨਹੀਂ ਤਾਂ ਹੁੰਦੀ 2 ਵਜੇ ਵੀ ਲੇਡੀ ਸਟਾਫ ਨੂੰ ਅਸੀਂ ਰੋਕਦੇ ਵੀ ਨਹੀਂ। ਤੁਸੀਂ ਜਿਹੜੇ ਹੁਣ ਤੱਕ ਗਰਾਊਂਡ ਦੇ ਵਿੱਚ ਬੈਠੇ ਹੋ, ਤੁਸੀਂ ਸਾਰੇ ਹੀ ਵਧਾਈ ਦੇ ਪਾਤਰ ਹੋ। ਜਿੰਨੀ ਤੁਹਾਡੀ ਤਾਰੀਫ ਕੀਤੀ ਜਾਵੇ ਓਨੀ ਥੋੜ੍ਹੀ। Thank you.
Second position, Harkishan Public School, RCF. Congratulations, ਬੇਟਾ। Please come forward. ਬੇਟਾ, ਬਹੁਤ ਬਹੁਤ ਕੰਗ੍ਰੈਚੁਲੇਸ਼ਨਸ ਟੂ the coach ਸਾਹਿਬਾਨ ਆਲਸੋ। ਬਹੁਤ ਮਿਹਨਤ ਕਰਵਾਈ ਗਈ, ਪੂਰਾ ਤਕੜਾ ਕੰਪੀਟੀਸ਼ਨ ਦਿੱਤਾ ਗਿਆ। Well played, team. ਸਾਡੀਆਂ ਟੀਮਾਂ ਅੰਡਰ 17, ਅੰਡਰ 19 ਵਿੱਚ ਤੁਸੀਂ ਵਧੀਆ ਪਲੇਅਰ ਨੈਸ਼ਨਲ ਲੈਵਲ ਦੇ ਬਣੋਗੇ। ਮੈਂ ਮੁਬਾਰਕ ਦਿੰਦੀ ਹਾਂ ਸਾਡੇ ਕੋਚ ਸਾਹਿਬਾਨ ਸ਼੍ਰੀ ਰਕੇਸ਼ ਕੁਮਾਰ ਜੀ ਨੂੰ, ਜਿਨ੍ਹਾਂ ਨੇ ਪੂਰੀ ਮਿਹਨਤ ਦੇ ਨਾਲ ਸਾਡੇ ਬੱਚਿਆਂ ਨੂੰ ਟ੍ਰੇਨ ਕੀਤਾ। Second position, Guru Harkishan Public School, Sultanpur Lodhi. Please come. Under 17, first position, Government Senior Secondary School, Saidpur. ਕੋਈ ਕੋਈ ਸ਼ਖਸ ਸਿਰਫ ਆਪਣੀ ਹਾਜ਼ਰੀ ਨਾਲ ਨਹੀਂ, ਸਗੋਂ ਆਪਣੇ ਕੰਮ ਨਾਲ ਦਿਲਾਂ ਵਿੱਚ ਥਾਂ ਬਣਾ ਲੈਂਦਾ ਹੈ। ਅਜਿਹੀ ਹੀ ਸ਼ਖਸੀਅਤ ਨੇ ਸਾਡੇ ਪ੍ਰਿੰਸੀਪਲ ਸਰ। ਧੰਨਵਾਦ ਸਰ। ਹਾਂਜੀ।
ਤੁਸੀਂ ਵੀ ਨਾਲ ਹੀ ਇੱਥੇ ਬੋਲੀ ਜਾਇਓ।
ਰਣਜੀਤ ਸਿੰਘ ਜੀ ਸਰ, ਆਪ ਦਾ ਜਿੰਨਾ ਵੀ ਧੰਨਵਾਦ ਕੀਤਾ ਜਾਵੇ, ਓਨਾ ਹੀ ਥੋੜ੍ਹਾ ਆ।
5000 ਰੁਪਇਆ ਯੋਗਦਾਨ ਪਾਇਆ। ਨੈਕਸਟ, ਸਰਦਾਰ ਸੁਰਜੀਤ ਸਿੰਘ ਜੀ, ਰਿਟਾਇਰਡ PTI। ਧੰਨਵਾਦ ਸਰ, ਤੁਸੀਂ ਵੀ ਸਾਡੇ ਮੈਚਸ ਵਿੱਚ। ਬਾਸਕਟਬਾਲ ਪਲੇਅਰ RCF, ਉਹਨਾਂ ਨੇ ਬਹੁਤ ਹੀ ਖਾਸ ਸੇਵਾਵਾਂ ਸਾਡੇ ਸਕੂਲ ਲਈ ਦਿੱਤੀਆਂ ਤੇ ਆਪਣੀ ਰੁਝੇਵਿਆਂ ਭਰੀ ਜ਼ਿੰਦਗੀ ਚੋਂ ਅੱਜ ਟਾਈਮ ਕੱਢਿਆ। ਧੰਨਵਾਦ ਸਰ, ਜੀ ਆਇਆਂ ਨੂੰ ਸਾਡੇ ਸਕੂਲ ਲਈ। PTI Cambridge public school, ਇਹਨਾਂ ਦੀਆਂ ਬਹੁਤ ਹੀ ਖਾਸ ਸੇਵਾਵਾਂ ਨੇ ਸਾਡੇ ਸਕੂਲ ਲਈ, ਸਾਡੀਆਂ ਟੀਮਸ ਲਈ। ਧੰਨਵਾਦ sir. Thank you very much, sir. ਹੁਣ ਮੈਂ ਬੇਨਤੀ ਕਰਦੀ ਹਾਂ ਸ਼੍ਰੀ ਰਕੇਸ਼ ਕੁਮਾਰ ਸਰ ਜੀ ਨੂੰ ਕਿ ਉਹ ਦੋ ਸ਼ਬਦ ਸਾਡੇ ਤੱਕ
ਹੈ। ਸੋ ਬਹੁਤ ਹੀ ਅੱਛੇ ਢੰਗ ਦੇ ਨਾਲ ਇਹ ਟੂਰਨਾਮੈਂਟ ਜਿਹੜਾ ਹੈ, ਪੂਰੇ ਡਿਸਪਲਿਨ ਦੇ ਵਿੱਚ ਰਹਿੰਦਿਆਂ ਹੋਇਆਂ ਇਸ ਨੂੰ ਨੇਪਰੇ ਜਿਹੜਾ ਚਾੜ੍ਹਿਆ ਗਿਆ ਹੈ। ਸੋ ਮੈਂ ਸਮੂਹ ਸਟਾਫ ਔਰ ਸਾਡੇ ਮਹਿਮਾਨ ਸਰਦਾਰ ਰਣਜੀਤ ਸਿੰਘ ਜੀ ਹੁਣੀ ਔਰ ਸਰਦਾਰ ਅਮਰੀਕ ਸਿੰਘ ਨੱਡਾ ਜੀ, ਜਿਹੜੇ ਕਿ ਖੇਡਾਂ ਦੇ ਨਾਲ ਹਮੇਸ਼ਾ ਤੋਂ ਜੁੜੇ ਰਹੇ, ਸਪੈਸ਼ਲੀ ਉਹਨਾਂ ਨੇ ਸਮਾਂ ਕੱਢਿਆ ਹੈ। ਔਰ ਸਾਡੇ ਫਿਜ਼ੀਕਲ ਐਜੂਕੇਸ਼ਨ ਦੇ ਟੀਚਰ ਗੁਰਦਿਆਲ ਜੀ ਹੁਣੀ ਖੜ੍ਹੇ ਨੇ, ਦੂਸਰੇ ਸਾਡੇ ਸਰਜੀਤ ਹੁਣੀ ਸਪੈਸ਼ਲੀ ਆਏ ਨੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਸਭ ਤੋਂ ਉੱਪਰ ਸਾਡੇ ਲੇਡੀ ਸਟਾਫ ਦਾ, ਜਿਨ੍ਹਾਂ ਨੇ ਪੂਰਾ ਐਂਡ ਤੱਕ ਜਿਹੜਾ ਆਪਣੀ ਜ਼ਿੰਮੇਵਾਰੀ ਨਿਭਾਈ ਹੈ। ਸੋ ਸਾਰੇ ਬਹੁਤ ਵਧਾਈ ਦੇ ਪਾਤਰ ਨੇ। Thanks, thank you.
ਸਾਨੂੰ ਜਿਹੜਾ ਆ ਸਕੂਲ ਨੂੰ 5000 ਰੁਪਈਆ ਦਿੱਤਾ ਹੈ ਜੀ, ਇਹਨਾਂ ਦੀ ਜ਼ੋਰਦਾਰ ਤਾੜੀਆਂ ਜੀ ਇਹਨਾਂ ਲਈ। ਇਹ ਜਦੋਂ ਵੀ ਸਾਨੂੰ ਲੋੜ ਹੁੰਦੀ ਹੈ ਰਣਜੀਤ ਸਰ ਦੀ, ਅਸੀਂ ਅੱਧੀ ਆਵਾਜ਼ ਨਾਲ ਆਵਾਜ਼ ਮਾਰਦੇ ਹਾਂ, ਸਰ ਸਾਡੇ ਕੋਲ ਹਾਜ਼ਰ ਹੁੰਦੇ ਨੇ। ਤੇ ਜਿਹੜੀ ਗਰਾਊਂਡ ਆ ਆਪਾਂ ਖੜ੍ਹੇ ਆ, ਇਹ ਵੀ ਇਹਨਾਂ ਦੀ ਬਦੌਲਤ ਹੀ ਬਣੀ ਆ ਜੀ। ਮੈਂ ਕਹਿੰਦਾ ਜ਼ੋਰਦਾਰ ਕਲੈਪਿੰਗ ਹੋਣੀ ਚਾਹੀਦੀ ਹੈ ਜੀ ਸਰ ਦੇ ਨਾਂ ਤੇ। ਉਸ ਤੋਂ ਬਾਅਦ ਸਾਡੇ ਸੁਰਜੀਤ ਸਰ ਆਏ ਨੇ, ਰਿਟਾਇਰਡ PTI। ਮੈਂ ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦਾ ਜੀ। ਸਰ, ਤੁਸੀਂ ਟਾਈਮ ਕੱਢਿਆ ਤੇ ਸਰ ਨੇ ਵੀ ਸਾਡੇ ਸਕੂਲ ਨੂੰ 5000 ਰੁਪਈਆ ਜਿਹੜਾ ਇਨਾਮ ਦਿੱਤਾ ਹੈ ਜੀ, ਤਾਂ ਜੋ ਅਸੀਂ ਆਪਣਾ ਸਕੂਲ ਤੇ ਖਰਚ ਸਕੀਏ। ਤੇ ਮੈਂ ਸਾਰੇ ਸਟਾਫ ਦਾ, ਆਪਣੇ ਫੋਰਥ ਕਲਾਸ EMPLOYEE ਨੇ ਮੇਰੇ ਜਿਹੜੇ, ਤੇ ਜਿਹੜੇ ਮੇਰਾ ਸਟਾਫ ਆ ਸਾਰਾ ਹੀ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਜੀ। ਉਸ ਤੋਂ ਬਾਅਦ ਮੇਰੇ ਬੱਚੇ ਜਿਹੜੇ ਸਵੇਰ, 2 ਦਿਨ ਹੋ ਗਏ ਨੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਹਾਲੇ ਵੀ ਸਾਡੇ ਕੁੜੀਆਂ ਸਾਡੀਆਂ ਬੈਠੀਆਂ ਹੋਈਆਂ ਨੇ ਤੇ ਮੁੰਡੇ ਵੀ ਸਾਡੇ ਜਿਹੜੇ ਆ ਕੰਮ ਪੂਰਾ ਸਾਡੇ ਨਾਲ ਜਿਹੜਾ ਸਾਥ ਦਿੱਤਾ, ਉਹਨਾਂ ਤੋਂ ਬਿਨਾਂ ਸਾਡਾ ਜਿਹੜਾ ਕੰਮ ਆ ਉਹ ਮੁਕੰਮਲ ਨਹੀਂ ਹੋ ਸਕਦਾ ਸੀ। ਤੇ ਉਹਨਾਂ ਨੇ ਕੰਮ ਜਿਹੜਾ ਪੂਰਾ ਦਿਲੋਂ ਨਿਭਾਇਆ ਤੇ ਜਿਹਦੇ ਨਾਲ ਸਾਨੂੰ ਜਿਹੜੀਆਂ ਸਾਡੇ 'ਚ ਕਮੀਆਂ ਸੀਗੀਆਂ, ਉਹ ਸਾਨੂੰ ਹੋਈ ਨਹੀਂ ਕੋਈ ਕਮੀ ਮਹਿਸੂਸ। ਤੇ ਸਾਰੀਆਂ ਕਮੀਆਂ ਉਹਨਾਂ ਬੱਚਿਆਂ ਨੇ ਸਾਡੀਆਂ ਪੂਰੀਆਂ ਕੀਤੀਆਂ।
ਤੇ ਮੈਂ ਬੱਚਿਆਂ ਦਾ ਸਪੈਸ਼ਲੀ ਦਿਲੋਂ ਧੰਨਵਾਦ ਕਰਦਾ ਬੱਚਿਓ। ਤੇ ਮੈਂ ਲਾਸਟ ਤੇ ਅਮਰੀਕ ਸਿੰਘ ਨੱਡਾ ਜੀ ਦਾ ਬਹੁਤ ਧੰਨਵਾਦ ਕਰਦਾ। ਸਰ, ਜਦੋਂ ਵੀ ਤੁਹਾਨੂੰ ਲੋੜ ਪਊਗੀ, ਅਸੀਂ ਤੁਹਾਨੂੰ ਜ਼ਰੂਰ ਬੁਲਾਵਾਂਗੇ ਜੀ। ਸਾਡੇ ਸਪੋਰਟਸ ਦਾ ਜਦੋਂ ਕੰਪੀਟੀਸ਼ਨ ਹੋਊਗਾ, ਅਸੀਂ ਤੁਹਾਨੂੰ ਯਾਦ ਅੱਧੀ ਜ਼ਬਾਨ ਨਾਲ ਕਰਨਾ ਜੀ। ਅਸੀਂ ਤੁਹਾਨੂੰ ਭਾਵੇਂ ਘਰੋਂ ਨਾ ਲਿਆਉਣਾ ਪਵੇ ਸਾਨੂੰ, ਤੁਸੀਂ ਟਾਈਮ ਜ਼ਰੂਰ ਕੱਢਣਾ ਸਾਡੇ ਲਈ ਜੀ, ਕਿਉਂਕਿ ਸਾਨੂੰ ਬਹੁਤ ਖੁਸ਼ੀ ਹੁੰਦੀ ਆ। ਮੈਂ ਸਟੇਟ ਜਾਂਦੇ ਹਾਂ ਅਸੀਂ, ਡਿਸਟ੍ਰਿਕਟ ਉੱਥੇ ਕਰਵਾਉਂਦੇ ਆ, ਤੇ ਮੈਨੂੰ ਪਤਾ ਸਰ ਪਹਿਲਿਆਂ 'ਚ ਹੁੰਦੇ ਆ ਜੀ ਉੱਥੇ। ਅਸੀਂ ਬਾਅਦ 'ਚ ਪਹੁੰਚੇ, ਸਰ ਸਾਡੇ ਤੋਂ ਪਹਿਲਾਂ ਪਹੁੰਚੇ ਹੁੰਦੇ ਸੀ। ਸਰ ਡਿਊਟੀ ਤੇ ਆਪਣੀ ਪੂਰੀ ਪੰਕਚੁਅਲ ਸੀਗੇ ਤੇ ਸਾਡੇ ਪੀਟੀ ਡੀਪੀ ਅਸੀਂ ਬਾਅਦ 'ਚ ਪਹੁੰਚਦੇ, ਸਰ ਉੱਥੇ ਪਹਿਲਾਂ ਖੜੇ ਹੁੰਦੇ ਸੀ। ਤੇ ਇਹ ਇਹਨਾਂ ਤੋਂ ਅਸੀਂ ਸਿੱਖਿਆ ਆ ਬਹੁਤ ਕੁਝ। ਸਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਫਿਰ ਇੱਕ ਵਾਰ ਜੀ, ਸਾਰਿਆਂ ਦਾ ਧੰਨਵਾਦ ਜੀ। ਤੇ ਉਸ ਤੋਂ ਬਾਅਦ ਜਿਨ੍ਹਾਂ ਨੇ ਰੈਫਰੀ ਕੀਤੀ ਹੈ ਇੰਨੀ ਧੁੱਪ ਦੇ ਵਿੱਚ, ਸਪੈਸ਼ਲੀ ਮੈਂ ਉਹਨਾਂ ਦਾ ਵੀ thanks ਕਰਦਾ ਜੀ। ਉਧਰੋਂ ਮੁਕੇਸ਼ ਜੀ ਆਏ ਸੀ ਡਿਊਟੀ ਕਰਕੇ ਰੇਲਵੇ ਚੋਂ ਤੇ ਉਹ ਮੇਰੇ ਕੋਲ ਪਹੁੰਚੇ ਨੇ ਅੱਧੀ ਆਵਾਜ਼, ਉਹਨਾਂ ਨੂੰ ਵੀ ਅੱਧੀ ਆਵਾਜ਼ ਨੇ ਕਿਹਾ ਸੀਗਾ ਕੱਲ, ਸਰ ਟਾਈਮ ਕੱਢਿਓ ਜੀ, ਉਹ ਮੇਰੇ ਕੋਲ ਆਏ ਨੇ ਜੀ। ਤੇ ਗੁਰਜੋਤ ਸਿੰਘ ਜੀ, ਤੇ ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਜੀ। ਮੈਨੂੰ ਪਤਾ ਬਹੁਤ ਗਰਮੀ ਆ, ਠੀਕ ਹੈ ਜੀ। ਤੇ ਹਾਂਜੀ, ਉਸ ਤੋਂ ਬਾਅਦ ਸਾਡੇ ਕੋਲ ਮੀਡੀਆ ਤੋਂ ਆਏ ਨੇ ਹਰਪ੍ਰੀਤ ਸਰ ਜੀ, ਤੇ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਅੱਜ ਸਾਡੇ ਟੂਰਨਾਮੈਂਟ ਨੂੰ ਕਵਰ ਕੀਤਾ ਤੇ ਨੇਪਰੇ ਚਾੜਿਆ ਉਹਨੂੰ। ਤੇ ਮੈਂ ਉਮੀਦ ਕਰਦਾ ਕਿ ਸਾਡੇ ਕੋਲ ਇਦਾਂ ਹੀ ਮੀਡੀਆ ਤੋਂ ਹਰਪ੍ਰੀਤ ਸਰ ਜੀ ਆਉਂਦੇ ਰਹਿਣਗੇ ਤੇ ਸਾਡਾ ਜਿਹੜਾ ਆ ਸਕੂਲ ਦਾ ਨਾਮ ਰੌਸ਼ਨ ਕਰਦੇ ਰਹਿਣਗੇ ਤੇ ਸਾਡਾ ਸਕੂਲ ਜਿਹੜਾ ਬੁਲੰਦੀਆਂ ਤੇ ਪਹੁੰਚਾਉਂਦੇ ਰਹਿਣਗੇ ਜੀ। ਧੰਨਵਾਦ ਸਰ।
ਦੋਸਤੋ, ਸੈਦਪੁਰ ਸਕੂਲ ਵਿਖੇ ਅੱਜ ਰੌਣਕਾਂ ਲੱਗੀਆਂ ਹੋਈਆਂ, ਪੂਰਾ ਐਂਟਰਟੇਨਮੈਂਟ ਹੋਇਆ। ਤੇ ਅੰਡਰ 14 ਦੀ ਗੱਲ ਕਰੀਏ ਤਾਂ ਆਹ ਮੁੰਡੇ ਨੇ ਪੂਰਾ ਐਂਟਰਟੇਨਮੈਂਟ ਕੀਤਾ, ਆਪਣੀ ਜ਼ਬਰਦਸਤ ਗੇਮ ਦਿਖਾਈ ਆ। ਬੇਟੇ, ਆਪਣਾ ਨਾਮ ਦੱਸੋ ਪਹਿਲਾਂ।
ਮਾਨਵ।
ਪੂਰਾ ਨਾਮ?
ਮਾਨਵ ਕਲਾ।
ਪਿੰਡ ਦਾ ਨਾਮ?
ਸੈਦਪੁਰ।
ਠੀਕ ਆ, ਤੇ ਜਿੱਤ ਦੀ ਕਿੰਨੀ ਕੁ ਖੁਸ਼ੀ ਆ?
ਬਹੁਤ ਜ਼ਿਆਦਾ।
ਹੈਂ?
ਬਹੁਤ ਜ਼ਿਆਦਾ।
ਕਿੰਨੇ ਮਹੀਨੇ ਮਿਹਨਤ ਕੀਤੀ ਪੂਰੀ?
2-3 ਸਾਲ।
2-3 ਸਾਲ। ਨਹੀਂ, ਇਸ ਟੂਰਨਾਮੈਂਟ ਲਈ ਕਿੰਨੇ ਮਹੀਨੇ ਮਿਹਨਤ ਕੀਤੀ ਆ?
4 ਕੁ ਮਹੀਨੇ।
4 ਕੁ ਮਹੀਨੇ ਪੂਰਾ ਜ਼ੋਰ ਲਾਇਆ?
ਹਾਂਜੀ।
ਤੇ ਕੋਚ ਸਾਹਿਬ ਨੇ ਕਿੱਦਾਂ ਮਿਹਨਤ ਕਰਵਾਈ ਆ?
ਬਹੁਤ ਵਧੀਆ।
ਬਹੁਤ ਵਧੀਆ ਕਿੰਨੀ ਕੁ? ਥੋੜਾ ਜਿਹਾ, ਮੈਂ ਪੰਜ ਸ਼ਬਦ ਬੋਲਦਾ, ਤੂੰ ਇੱਕ ਸ਼ਬਦ ਬੋਲਦਾ ਹੈ, ਗੱਲ ਖਤਮ ਕਰ ਦਿੰਦਾ। ਕੋਚ ਸਾਹਿਬ ਬਾਰੇ ਦੱਸ ਚੰਗੀ ਤਰ੍ਹਾਂ ਥੋੜਾ ਜਿਹਾ।
ਕੋਚ ਸਾਹਿਬ ਬਹੁਤ ਚੰਗੇ ਹਨ ਤੇ ਇਹ ਚੰਗੀ ਤਰ੍ਹਾਂ ਪ੍ਰੈਕਟਿਸ ਕਰਾਉਂਦੇ ਹਨ ਤੇ ਸਵੇਰੇ ਤੇ ਸ਼ਾਮ ਨੂੰ ਰੋਜ਼ ਆਉਂਦੇ ਹਨ।
ਠੀਕ ਆ, ਬਸ ਚੱਲ ਮੁਬਾਰਕਾਂ ਤੈਨੂੰ।
ਹਾਂਜੀ।
ਤੇ ਇਨਾਮ ਕਿੰਨਾ ਮਿਲਿਆ ਤੈਨੂੰ?
1000 ਰੁਪਇਆ।
ਕਿਹਨੇ ਦਿੱਤਾ?
ਰਕੇਸ਼ ਸਰ ਨੇ।
ਰਕੇਸ਼ ਸਰ ਨੇ। ਪਾਰਟੀ ਕਰਨੀ ਹੁਣ ਆਪਾਂ।
ਹਾਂਜੀ।
ਮੈਂ ਰੌਲਾ ਨਹੀਂ ਪਾਉਂਦਾ, ਠੀਕ ਆ?
ਹਾਂਜੀ।
ਤੇ ਆਪਾਂ ਜੇ ਗੱਲ ਕਰੀਏ ਤੇ ਮੁੰਡੇ ਅੰਡਰ 17 ਵਾਲੇ ਵੀ, ਜਿਨ੍ਹਾਂ ਨੇ ਆਪਣੀ ਬਹੁਤ ਗੇਮ ਦਿਖਾਈ ਆ, ਤੇ ਦੋਨੋਂ ਮੁੰਡੇ ਟੀਮ ਦੇ ਵਿੱਚ ਬਹੁਤ ਵਧੀਆ ਇਹਨਾਂ ਨੇ ਸਕੋਰ ਦਿੱਤੇ ਆ, ਤੇ ਆਪਾਂ ਇਹਨਾਂ ਦਾ ਨਾਮ ਜਾਣਾਂਗੇ। ਤੇ
ਟੂਰਨਾਮੈਂਟ ਬਾਰੇ ਗੱਲ ਕਰਾਂਗੇ ਜਿਹੜਾ 2 ਦਿਨ ਦਾ ਟੂਰਨਾਮੈਂਟ ਹੋਇਆ। ਵੀਰ, ਪਹਿਲਾਂ ਆਪਣਾ ਨਾਮ ਦੱਸੋ।
ਮੇਰਾ ਨਾਮ ਯਸ਼ਪ੍ਰੀਤ ਮੱਟੂ ਹੈ, ਮੇਰਾ ਪਿੰਡ ਸੈਦਪੁਰ ਹੈ।
ਤੇ ਟੂਰਨਾਮੈਂਟ ਕੱਲ ਕੁੜੀਆਂ ਦੇ ਮੈਚ ਹੋਏ ਆ?
ਹਾਂਜੀ।
ਤੇ ਅੱਜ ਜਿਹੜੇ ਆ ਤੁਹਾਡੇ ਮੁੰਡਿਆਂ ਦੇ ਮੈਚ ਸੀਗੇ?
ਹਾਂਜੀ।
ਤੇ ਦੋਨੋਂ ਦਿਨਾਂ ਦਾ ਕੱਲ ਕਿੱਦਾਂ ਦੇ ਮੈਚ ਹੋਏ ਤੇ ਅੱਜ ਕਿੱਦਾਂ ਦੇ ਮੈਚ ਹੋਏ ਆ, ਦੋਵੇਂ ਦੱਸੋ।
ਕੱਲ ਵੀ ਮੈਚ ਬਹੁਤ ਵਧੀਆ ਸੀ ਕੁੜੀਆਂ ਦੇ ਤੇ ਅੱਜ ਵੀ ਮੁੰਡਿਆਂ ਦੇ ਬਹੁਤ ਵਧੀਆ ਸੀ ਮੈਚ।
ਤੇ ਕੁੜੀਆਂ ਦੇ ਟੂਰਨਾਮੈਂਟ 'ਚੋਂ ਫਾਈਨਲ ਕਿਹੜੀ ਟੀਮ ਲੈ ਕੇ ਗਈ ਆ?
ਫਾਈਨਲ KV ਲੈ ਕੇ ਗਏ।
ਠੀਕ ਆ, ਅੰਡਰ 17 ਜਾਂ 14?
17 ਵੀ 14 ਵੀ, ਦੋਵੇਂ KV।
ਅੱਛਾ, KV ਵਾਲੇ ਲੈ ਕੇ ਗਏ ਆ। ਠੀਕ ਆ। ਤੇ ਤੁਹਾਨੂੰ ਅੱਜ ਜਿੱਤ ਦਾ ਕਿਵੇਂ ਅਹਿਸਾਸ ਹੋ ਰਿਹਾ?
ਹਾਂਜੀ।
ਹੈਂ? ਤੇ ਕੋਚ ਸਾਹਿਬ ਪਹਿਲਾਂ ਝਿੜਕਦੇ ਹੁੰਦੇ ਸੀ ਗਰਾਊਂਡ ਦੇ ਵਿੱਚ ਆ ਕੇ, ਹੁਣ ਪਤਾ ਲੱਗਿਆ ਕਿਉਂ ਝਿੜਕਦੇ ਸੀ?
ਹਾਂਜੀ, ਹੁਣ ਲੱਗਦਾ ਪਤਾ।
ਹਾਂ, ਹੁਣ ਅੱਜ ਉਹ ਝਿੜਕ ਦੀ, ਉਦੋਂ ਝਿੜਕੇ ਦੀ ਅੱਜ ਖੁਸ਼ੀ ਕਿੰਨੀ ਕੁ ਹੋ ਰਹੀ ਆ?
ਅੱਜ ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਤੇ ਕੋਚ ਸਾਹਿਬ ਕਿਵੇਂ ਤੁਹਾਡੇ ਨਾਲ ਬਿਹੇਵ ਰਹਿੰਦਾ ਉਹਨਾਂ ਦਾ?
ਕੋਚ ਸਾਹਿਬ ਬਹੁਤ ਵਧੀਆ ਰਹਿੰਦੇ ਸਾਡੇ ਨਾਲ।
ਤੇ ਨਾਲ ਆਪਣਾ ਵੀਰ, ਇਹਦੇ ਨਾਲ ਵੀ ਆਪਾਂ ਗੱਲ ਕਰਾਂਗੇ। ਤੇ ਆਪਣਾ ਨਾਮ, ਪਿੰਡ ਦਾ ਨਾਮ ਦੱਸੋ ਤੇ ਕੋਚ ਸਾਹਿਬ ਬਾਰੇ ਵੀ ਦੱਸਣਾ, ਟੂਰਨਾਮੈਂਟ ਬਾਰੇ ਵੀ ਦੱਸਣਾ, ਲਗਾਤਾਰ ਬੋਲਣਾ।
ਮੇਰਾ ਨਾਮ ਪ੍ਰਿੰਸ ਹੈ, ਮੇਰੇ ਪਿੰਡ ਦਾ ਨਾਮ ਸੈਦਪੁਰ ਹੈ।
ਥੋੜਾ ਉੱਚੀ ਬੋਲ।
ਮੇਰੇ ਪਿੰਡ ਦਾ ਨਾਮ ਸੈਦਪੁਰ ਹੈ। ਅੱਜ ਸਾਡੇ ਸਕੂਲੇ ਬਲੋਕ ਸੀ ਮੁੰਡਿਆਂ ਦਾ, ਕੱਲ ਸੀ ਕੁੜੀਆਂ ਦਾ। ਕੁੜੀਆਂ ਦਾ ਵੀ ਬਹੁਤ ਵਧੀਆ ਮੈਚ ਹੋਇਆ, ਮੁੰਡਿਆਂ ਦਾ ਵੀ ਬਹੁਤ ਵਧੀਆ ਮੈਚ ਹੋਇਆ ਤੇ ਗਰਾਊਂਡ ਦੀ ਪੂਰੀ ਤਿਆਰੀ ਹੁੰਦੀ ਪਈ ਸੀਗੀ ਥੋੜੇ ਦਿਨਾਂ ਤੋਂ ਤੇ ਅੱਜ ਅਸੀਂ ਜਿੱਤ ਗਏ ਹਾਂ, ਫਸਟ ਆਏ ਹਾਂ 14 ਤੇ 17 ਟੀਮ ਤੇ ਬਹੁਤ ਵਧੀਆ ਲੱਗ ਰਿਹਾ।
ਤੇ ਕੋਚ ਸਾਹਿਬ ਬਾਰੇ ਕੀ ਕਹੋਗੇ ਤੁਸੀਂ ਵੀ ਉਹਨਾਂ ਨੇ ਕਿੱਦਾਂ ਦੀ ਮਿਹਨਤ ਕਰਾਈ ਆ? ਪਹਿਲਾਂ ਮਿਹਨਤ ਵੀ ਤੁਹਾਨੂੰ ਕਰਾਈ ਆ, ਵੀ ਟੂਰਨਾਮੈਂਟ ਦੀ ਤਿਆਰੀ ਉਹਨਾਂ ਨੇ ਕਿਹੜੇ ਲੈਵਲ ਤੱਕ ਕਰਾਈ ਆ?
ਟੂਰਨਾਮੈਂਟ ਦੀ ਤਿਆਰੀ ਤੇ ਨੈਸ਼ਨਲ ਦੇ ਲੈਵਲ ਤੱਕ ਕਰਾਈ ਆ ਤੇ ਸ਼ੁਰੂ ਤੋਂ ਹੀ ਵਧੀਆ ਕਰਾਉਂਦੇ ਆਏ ਆ ਪ੍ਰੈਕਟਿਸ।
ਠੀਕ ਆ ਜੀ, ਇਹ ਸੀ ਆਪਣੇ ਅੰਡਰ 17 ਦੇ ਪਲੇਅਰ। ਤੇ ਦੋਸਤੋ, ਤੇ ਵੀਡੀਓ ਕਿਵੇਂ ਲੱਗੀ ਤੇ ਜਰੂਰ ਦੱਸਿਓ ਕਮੈਂਟ ਸੈਕਸ਼ਨ ਦੇ ਵਿੱਚ। ਤੇ ਜਿਹੜੇ ਨੌਜਵਾਨ ਪਲੇਅਰ ਖੇਡ ਰਹੇ ਆ ਤੇ ਇਹਨਾਂ ਦੀ ਗੇਮ ਕਿਵੇਂ ਲੱਗੀ ਤੁਹਾਨੂੰ? ਖੜੇ ਆ ਕੋਚ ਸਾਹਿਬ ਨਾਲ। ਕੋਚ ਸਾਹਿਬ, ਪਹਿਲਾਂ ਬਹੁਤ ਬਹੁਤ ਮੁਬਾਰਕਾਂ।
Thank you sir, thank you.
ਤੇ ਤੁਹਾਡੀਆਂ ਦੋਨੋਂ ਟੀਮਾਂ ਅੰਡਰ 14 ਤੇ ਅੰਡਰ 17 ਫਾਈਨਲ ਜਿੱਤ ਕੇ ਇੱਕ ਵੱਡਾ ਮੁਕਾਮ ਹਾਸਲ ਕੀਤਾ।
ਹਾਂਜੀ ਸਰ, ਪਹਿਲੀ ਪੌੜੀ ਜਿਹੜੀ ਉਹਨਾਂ ਨੇ।
ਹਾਂ, ਤੇ ਤੁਸੀਂ ਉਹਨਾਂ ਦੀ ਮਿਹਨਤ ਬਾਰੇ ਵੀ ਦੱਸਿਓ ਤੇ ਅਗਲਾ ਤੁਹਾਡਾ ਕੀ ਸ਼ਡਿਊਲ ਹੈਗਾ ਅਗਲੇ ਟੂਰਨਾਮੈਂਟਾਂ ਲਈ, ਪੂਰੀ ਜਾਣਕਾਰੀ ਦੇ ਦਿਓ।
ਸਰ, ਪਹਿਲਾਂ ਤਾਂ ਬੱਚੇ ਵਧਾਈ ਦੇ ਪਾਤਰ ਆ ਜੀ।
ਬਿਲਕੁਲ।
ਜਿਨ੍ਹਾਂ ਨੇ ਪੂਰਾ ਜ਼ੋਰ ਲਾ ਕੇ ਆਪਣੀ ਜਿਹੜੀ ਆ ਪਰਫਾਰਮੈਂਸ ਦਿਖਾਈ, ਕਿਉਂਕਿ ਮਿਹਨਤ ਚੱਲਦੀ ਪਈ ਸੀ 5-6 ਮਹੀਨਿਆਂ ਤੋਂ ਕੰਟੀਨਿਊ ਮਾਰਨਿੰਗ। ਤੇ ਉਹ ਮਾਰਨਿੰਗ ਜਿਹੜੀ ਆ, ਮੈਂ ਕਹਿੰਦਾ ਹੁੰਦਾ ਸੀਗਾ ਮਿਹਨਤ ਕਰੋਗੇ ਤਾਂ ਹੀ ਮੁਕਾਮ ਹਾਸਲ ਹੋਣਾ, ਅਦਰਵਾਈਜ਼ ਨਹੀਂ ਹੋਣਾ।
ਠੀਕ ਹੈ।
ਤੇ ਬੱਚਿਆਂ ਦੀ ਮਿਹਨਤ ਝਲਕ ਵੀ ਰਹੀ ਸੀ।
ਬਿਲਕੁਲ।
ਜੋ ਉਹਨਾਂ ਨੇ ਕੀਤਾ ਸੀ ਉਹ ਪਰਫਾਰਮ ਵੀ ਕੀਤਾ ਅੱਜ।
ਠੀਕ ਹੈ ਜੀ।
ਤੇ ਕਹਿੰਦੇ ਹੁੰਦੇ ਨਾ, ਪੇੜ ਆਪਾਂ ਪਾਣੀ ਦਿੰਨੇ ਆ ਪੌਦੇ ਨੂੰ, ਹੌਲੀ ਹੌਲੀ ਉਹ ਪੇੜ ਬਣਦਾ, ਫਿਰ ਫਲ ਲੱਗਦਾ। ਇਹ ਉਹ ਫਲ ਸੀਗਾ ਅੱਜ।
ਉਹ ਯਾਨੀ ਕਿ ਜਿਹੜੀ 6 ਮਹੀਨੇ ਪਹਿਲਾਂ ਤੁਸੀਂ ਪੌਦਾ ਲਾਇਆ, ਉਹਦਾ ਫਲ ਅੱਜ ਤੇ ਮਿਲ ਗਿਆ।
ਅੱਜ ਮਿਲਿਆ ਹਾਂਜੀ।
ਤੇ ਹਜੇ ਹੋਰ ਵੀ ਮਿੱਠੇ ਫਲ ਖਾਣ ਦਾ ਅਗਾਂਹ ਸਮਾਂ ਹੈਗਾ ਆ, ਤੇ ਉਹ ਤੁਹਾਡਾ ਸ਼ਡਿਊਲ ਕੀ ਆ?
ਬਿਲਕੁਲ ਸਰ, ਨੈਕਸਟ ਟਾਰਗੇਟ ਹੁਣ ਸਾਡਾ ਡਿਸਟ੍ਰਿਕਟ ਆ ਜੀ। ਇਸ ਕੇ ਬਲਾਕ ਲੈਵਲ ਸੀ ਸਾਡਾ, ਜਿਹਦੇ ਵਿੱਚ ਸਾਡੇ ਕੋਲੇ ਅੱਜ ਸਾਰੇ ਪ੍ਰਾਈਵੇਟ ਸਕੂਲ ਸੀ ਮੇਰੇ ਕੋਲ ਬਾਸਕਟਬਾਲ ਦੇ, ਸਿਰਫ ਇੱਕ ਮੇਰਾ ਇੱਕ ਸਕੂਲ ਸੀਗਾ ਇੱਕੋ ਦੇ ਜਿਹੜਾ ਸਰਕਾਰੀ ਸਕੂਲ ਸੀਗਾ ਬਾਸਕਟਬਾਲ ਗੇਮ 'ਚ।
ਠੀਕ ਆ।
ਅਦਰਵਾਈਜ਼ ਸਾਰੀਆਂ ਟੀਮਾਂ ਪ੍ਰਾਈਵੇਟ ਸਕੂਲ ਦੀਆਂ ਸੀਗੀਆਂ। ਉਹਨਾਂ ਕੋਲ ਫੈਸਿਲਿਟੀਜ਼ ਨੇ, ਉਹਨਾਂ ਕੋਲ ਕੋਚਿਸ ਨੇ ਤੇ ਉਹਨਾਂ ਕੋਲ ਇਨਫਰਾਸਟ੍ਰਕਚਰ ਹੈਗਾ, ਉਸ ਤੋਂ ਬਾਅਦ ਪੇਰੈਂਟਸ ਕੋਲ ਪੈਸਾ ਹੈਗਾ। ਤੇ ਸਾਡੇ ਬੱਚੇ ਤੁਹਾਨੂੰ ਪਤਾ ਆ ਸਰਕਾਰੀ ਸਕੂਲਾਂ ਦੇ ਨੇ ਤੇ ਪਰ ਮਿਹਨਤੀ ਬੱਚੇ ਨੇ ਜੀ।
ਠੀਕ। ਤੇ ਖੁਸ਼ੀ ਦੀ ਗੱਲ ਵੀ ਆ, ਖੁਸ਼ੀ ਦੀ ਗੱਲ ਇਹ ਆ ਵੀ ਸਾਰੇ ਪ੍ਰਾਈਵੇਟ ਸਕੂਲ ਆਏ, ਤੁਸੀਂ ਸਰਕਾਰੀ ਸਕੂਲ ਚੋਂ ਬੱਚਿਆਂ ਨੂੰ ਮਿਹਨਤ ਕਰਵਾ ਕੇ ਤੇ ਅੱਜ ਦਾ ਟੂਰਨਾਮੈਂਟ ਜਿਹੜਾ ਆ ਜੇਤੂ ਰਹੇ ਆ। ਤਰਾਸਦੀ ਇਹ ਆ ਕਿ ਸਰਕਾਰੀ ਸਕੂਲਾਂ 'ਚੋਂ ਟੀਮਾਂ ਨਹੀਂ ਆ ਰਹੀਆਂ। ਸਭ ਤੋਂ ਵੱਡੀ ਤਰਾਸਦੀ ਇਹ ਆ ਕਿ ਉੱਥੇ ਬੱਚੇ ਹੈ ਨਹੀਂਗੇ ਜਾਂ ਕੋਚ ਆ ਜਾਂ ਸਹੂਲਤਾਂ ਦੀ ਕਮੀ ਆ?
ਸਰ, ਜੇ ਗੱਲ ਕਰੀਏ, ਕਿਤੇ ਨਾ ਕਿਤੇ ਜਾ ਕੇ ਸਾਰੀ ਚੀਜ਼ਾਂ ਮਿਕਸ ਹੋ ਜਾਂਦੀਆਂ, ਸਹੂਲਤਾਂ, ਇਨਫਰਾਸਟ੍ਰਕਚਰ, ਉਸ ਤੋਂ ਬਾਅਦ ਕੋਚਿਸ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਉਹਨਾਂ ਦਾ ਸਾਨੂੰ ਜਿਹੜਾ ਡਰਾਬੈਕ ਜਿਹੜਾ ਮਿਲਦਾ ਹੈ ਜਦੋਂ ਆਪਾਂ ਗੇਮਸ ਹੁੰਦੀਆਂ।
ਠੀਕ ਹੈ ਜੀ।
ਤੇ ਫਿਰ ਬੱਚੇ ਉਹੀ ਅੱਗੇ ਆਉਂਦੇ ਆ ਜਿਨ੍ਹਾਂ ਕੋਲ ਚੰਗੇ ਕੋਚਿਸ ਨੇ, ਚੰਗੀਆਂ ਗਰਾਊਂਡਸ ਨੇ।
ਬਿਲਕੁਲ।
ਤੇ ਚੰਗਾ ਉੱਥੇ ਸਟਰੈਂਥ ਆ ਸਕੂਲ ਦੇ ਵਿੱਚ। ਬਿਲਕੁਲ। ਉਹ ਬੱਚੇ ਕਾਮਯਾਬ ਹੁੰਦੇ ਨੇ ਜੀ।
ਤੇ ਠੀਕ ਹੈ ਜੀ, ਤੁਸੀਂ ਟਾਈਮ ਦਿੱਤਾ, ਧੰਨਵਾਦ। ਇੱਕ ਵਾਰ ਤੁਹਾਨੂੰ ਫਿਰ ਤੋਂ ਬਹੁਤ ਬਹੁਤ ਮੁਬਾਰਕਾਂ।
Thank you ਜੀ, thank you.
ਤੇ ਦੋਸਤੋ, ਮਿਲਦੇ ਆ ਜੀ। ਇਹ ਸੀ ਆਪਣੀ ਅੱਜ ਦੀ ਵੀਡੀਓ। ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਜੇ ਕੋਈ ਕਮੀਆਂ ਹੈਗੀਆਂ, ਆਪਣਾ ਇਹ ਰਾਏ ਜਰੂਰ ਦਿਓ। ਮਿਲਦੇ ਆ ਜੀ ਨਵੀਂ ਜਗ੍ਹਾ, ਨਵੀਂ ਵੀਡੀਓ ਨਾਲ, ਨਵੇਂ ਕੰਟੈਂਟ ਦੇ ਨਾਲ। ਤਬ ਤੱਕ ਲਈ ਰੱਬ ਰਾਖਾ।